ਮਾਫ ਕਰਿਓ, ਇਸ ਗੱਲ ਦਾ ਗੁੱਸਾ ਨਾ ਕਰਿਓ, ਮੈਂ ਥੋੜਾ ਜਿਹਾ ਸਿੱਧੀ ਜਿਹੀ ਗੱਲ ਕਰਨ ਵਾਲਾ ਬੰਦਾ ਢਾਡੀ ਆ। ਜਿਹੜੀ ਗੱਲ ਮੇਰੇ ਮੂੰਹ ਆਈ ਮੈਂ ਕਹਿ ਦੇਣੀ, ਕਿਉਂਕਿ ਇੱਥੇ 2.5-3 ਫੁੱਟ ਉੱਚੇ ਖਲੋ ਕੇ ਪਤਾ ਲੱਗਦਾ ਵੀ ਕੌਣ ਕੀ ਕਰਨ ਡਿਆ ਵਾ। ਆਪਾਂ ਕੋਈ ਰੈਲੀ 'ਚ ਨਹੀਂ ਆਏ ਜਾਂ ਕਿਸੇ ਵਿਆਹ ਸ਼ਾਦੀ 'ਚ ਨਹੀਂ ਬੈਠੇ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਬੈਠੇ ਆ। ਇੱਕ ਚੀਜ਼ ਦੱਸਾਂ ਤੁਹਾਨੂੰ, ਤੁਹਾਡੇ ਦਿਮਾਗ 'ਚ ਤੇ ਮੇਰੇ ਦਿਮਾਗ 'ਚ ਇੱਕ ਪ੍ਰਸ਼ਨ ਆ ਵੀ ਗੁਰਦੁਆਰੇ ਬਹਿਣਾ ਕਿੰਨਾ ਚਿਰ ਚਾਹੀਦਾ ਵਾ। ਇਹ ਤੇ ਆਪਣੇ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਨਾ, 5 ਮਿੰਟ ਬਹੀਏ, 10 ਮਿੰਟ ਬਹੀਏ, 15 ਮਿੰਟ ਬਹੀਏ, ਅੱਧਾ ਘੰਟਾ, ਘੰਟਾ, 2 ਘੰਟੇ, ਇਹ ਕਿਸੇ ਨੂੰ ਨਹੀਂ ਪਤਾ। ਹਰ ਬੰਦਾ ਹੀ ਸੋਚਣ ਡਿਆ ਵੀ ਕਿੰਨਾ ਕੁ ਬਹਿਣਾ ਚਾਹੀਦਾ ਮਹਾਰਾਜ ਦੇ ਦਰਬਾਰ 'ਚ। ਜ਼ਰੂਰੀ ਨਹੀਂ ਵੀ 4:30 ਤੱਕ ਦੀਵਾਨ ਲੱਗਣਾ, ਵੀ 4:30 ਤੱਕ ਹੀ ਬਹਿਣਾ ਵਾ। ਇਹ ਤੇ ਤੁਹਾਡੇ ਸਰੀਰ ਤੇ ਆ ਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੇ ਬਾਣੀ ਨੂੰ ਪੁੱਛੀਏ ਵੀ ਮਹਾਰਾਜ ਗੁਰਦੁਆਰੇ ਕਿੰਨਾ ਕੁ ਚਿਰ ਬਹਿਣਾ ਚਾਹੀਦਾ ਵਾ, ਮਹਾਰਾਜ ਨੇ ਟਾਈਮ ਲਿਮਟ ਖਤਮ ਕੀਤੀ ਆ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਇਹ ਤੁਹਾਡੀ ਮਰਜ਼ੀ ਆ, ਘੜੀ ਬਹਿ ਜਾਓ, ਅੱਧੀ ਘੜੀ ਬਹਿ ਜਾਓ, ਅੱਧੀ ਤੋਂ ਵੀ ਅੱਧੀ ਬਹਿ ਜਾਓ, ਅੱਧੀ ਤੋਂ ਵੀ ਅੱਧੀ ਬਹਿ ਜਾਓ, ਇਹ ਤੁਹਾਡੇ ਤੇ ਆ ਵੀ ਤੁਸੀਂ ਬਹਿਣਾ ਕਿੰਨਾ ਚਿਰ ਆ। ਪਰ ਜੇ ਮਹਾਰਾਜ ਨੇ ਟਾਈਮ ਦੀ ਲਿਮਟ ਖਤਮ ਕੀਤੀ ਆ ਨਾ ਵੀ ਬਹਿਣ ਦੀ ਕੋਈ ਟਾਈਮ ਲਿਮਟ ਨਹੀਂ ਆ, ਪਰ ਇੱਕ ਲਿਮਟ ਹੈਗੀ ਆ ਵੀ ਬਹਿਣਾ ਕਿੱਦਾਂ ਵਾ, ਬਹਿਣਾ ਕਿੱਦਾਂ ਵਾ। ਜੇ ਟਾਈਮ ਦੀ ਕੋਈ ਕੰਡੀਸ਼ਨ ਨਹੀਂ, ਤੁਹਾਡੇ ਤੇ ਆ, 5 ਮਿੰਟ, 10 ਮਿੰਟ, 15 ਮਿੰਟ, 20 ਮਿੰਟ, ਘੰਟਾ, 2 ਘੰਟੇ, 1.5 ਘੰਟੇ, ਇਹ ਤੁਹਾਡੀ ਮਰਜ਼ੀ ਆ। ਪਰ ਜਿੰਨਾ ਚਿਰ ਵੀ ਬਹਿਣਾ ਵਾ, ਬਹਿਣਾ ਕਿੱਦਾਂ ਵਾ, ਇਹ ਗੁਰੂ ਗ੍ਰੰਥ ਸਾਹਿਬ ਨੇ ਇੱਕ ਕੰਡੀਸ਼ਨ ਰੱਖੀ ਆ। ਤੁਸੀਂ ਆਖੋਗੇ ਕਿੱਥੇ ਆ? ਤੁਹਾਡੇ ਚੋਂ ਜਿਹੜੀਆਂ ਸੰਗਤਾਂ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਨੇ, ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਆ, ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਕਿੱਦਾਂ ਕਰੀਏ ਜੀ? ਸਾਵਧਾਨ ਇਕਾਗਰ ਚੀਤ। ਜਿੰਨਾ ਚਿਰ ਵੀ ਬਹਿਣਾ ਵਾ ਉਹ ਤੁਹਾਡੀ ਮਰਜ਼ੀ ਆ, ਪਰ ਜਿੰਨਾ ਚਿਰ ਵੀ ਇੱਥੇ ਸੱਜਣਾ ਵਾ ਸਾਵਧਾਨ ਹੋ ਕੇ ਬਹਿਣਾ ਵਾ। ਜਿੱਦਾਂ ਤੁਸੀਂ ਕਿਸੇ ਵੱਡੇ ਅਫਸਰ ਕੋਲ ਜਾਂਦੇ ਜੇ ਨਾ, SSP ਕੋਲ, DSP ਕੋਲ, DC ਕੋਲ, ਜਿੱਦਾਂ ਉੱਥੇ ਐ ਚੇਤੰਨ ਹੋ ਕੇ ਬਹਿੰਦੇ ਜੇ, ਕਿਤੇ ਗੁਰੂ ਗ੍ਰੰਥ ਸਾਹਿਬ ਦਾ ਵੀ ਇੰਨਾ ਡਰ ਭਉ ਅਸੀਂ ਰੱਖਿਆ ਹੁੰਦਾ ਤੇ ਸ਼ਾਇਦ ਅਸੀਂ ਤਰ ਜਾਣਾ ਸੀ। ਇੱਥੇ ਤੇ ਕਿਸੇ ਨੇ ਲੱਤਾਂ ਐ ਨੂੰ ਕੀਤੀਆਂ, ਕੋਈ ਕੰਨ ਖੁਰਕੀ ਜਾਂਦਾ, ਕੋਈ ਕੁਝ ਕਰੀ ਜਾਂਦਾ, ਕੋਈ ਕੁਝ ਕਰੀ ਜਾਂਦਾ, ਕਿਉਂਕਿ ਡਰ ਨਹੀਂ ਨਾ ਹੈਗਾ। ਤੇ ਜੇ ਇਹੋ ਬਾਪੂ ਨੇ ਕਿਤੇ ਡਾਂਗ ਹੱਥ 'ਚ ਫੜੀ ਹੋਵੇ, ਇੱਥੇ ਖੁੰਡਾ ਫੜਿਆ ਹੋਵੇ, ਤੇ ਫਿਰ ਸਾਹ ਉੱਚੀ ਕੋਈ ਲੈ ਕੇ ਵਿਖਾਵੇ। ਗੁਰੂ ਦੇ ਦਰਬਾਰ 'ਚ ਜਦੋਂ ਵੀ ਬਹੋ, ਥੋੜਾ ਬਹਿ ਜਾਓ, ਬਹੁਤਾ ਬਹਿ ਜਾਓ, ਪਰ ਬਹਿਣ ਲੱਗਿਆਂ ਬਾਹਰ ਦੇ ਫੁਰਨੇ ਸਾਰੇ ਆਓ ਦਰਵਾਜ਼ੇ ਤੋਂ ਬਾਹਰ ਛੱਡ ਕੇ ਆਇਆ ਕਰੋ। ਫਿਰ ਇੱਥੇ ਬਹਿਣ ਦਾ ਨਜ਼ਾਰਾ ਵੇਖਿਓ, ਫਿਰ ਕੋਈ ਬੰਦਾ ਇਹ ਨਹੀਂ ਕਹੂਗਾ ਜੀ ਮੇਰੀ ਝੋਲੀ ਖਾਲੀ ਆਈ ਆ। ਝੋਲੀਆਂ ਭਰ ਕੇ ਉਹ ਜਾਣਗੇ ਜਿਹੜੇ ਇੱਥੇ ਬਹਿ ਕੇ ਸਿਰਫ ਗੁਰੂ ਗ੍ਰੰਥ ਸਾਹਿਬ ਬਾਰੇ ਸੋਚਣਗੇ। ਇੱਕ ਚੀਜ਼ ਹੋਰ, ਅਸੀਂ ਅਕਸਰ ਕਹਿੰਦੇ ਆ ਜੀ ਗੁਰਦੁਆਰੇ ਚੱਲੇ ਆ ਤੇ ਆਪਣਾ ਮਨ ਸਾਫ਼ ਕਰਕੇ ਜਾਵੀਂ। ਇਦਾਂ ਹੀ ਕਹਿੰਦੇ ਨਾ ਆਪਾਂ ਵੀ ਜੇ ਗੁਰਦੁਆਰੇ ਚੱਲੇ ਆ ਤੇ ਮਨ ਸਾਫ਼ ਕਰ ਲਾ। ਗਲਤ ਕਹਿੰਦੇ ਆ। ਗੁਰਦੁਆਰੇ ਜਾ ਕੇ ਮਨ ਸਾਫ਼ ਕਰਨ ਦੀ ਲੋੜ ਨਹੀਂ ਆ, ਗੁਰਦੁਆਰੇ ਆਉਣਾ ਵਾ ਤਾਂ ਜੋ ਤੇਰਾ ਮਨ ਸਾਫ਼ ਹੋ ਜਾਵੇ। ਡਾਕਟਰ ਕੋ ਤੇ ਮਰੀਜ਼ ਹੀ ਜਾਊਗਾ ਨਾ, ਤੇ ਜੇ ਬੰਦਾ ਘਰੇ ਠੀਕ ਹੋ ਜਾਏ ਤੇ ਫਿਰ ਡਾਕਟਰ ਕੋ ਜਾਣ ਦੀ ਕੀ ਲੋੜ ਆ? ਆਹ ਵਾ ਡਾਕਟਰਾਂ ਦਾ ਡਾਕਟਰ। ਤੇ ਬਿਮਾਰੀ ਸਾਨੂੰ ਸਾਰਿਆਂ ਨੂੰ ਚੰਬੜੀ ਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਚੁਗਲੀ, ਨਿੰਦਿਆ, ਈਰਖਾ, ਦੂਈ, ਦਵੈਤ, ਸਾੜਾ, ਇੱਕ ਦੂਜੇ ਨੂੰ ਵੇਖ ਕੇ ਸੜੀ ਜਾਣਾ, ਮੱਚੀ ਜਾਣਾ, ਕਿਸੇ ਦੀਆਂ ਬੁਰੀਆਂ ਗੱਲਾਂ ਕਰੀ ਜਾਣੀਆਂ, ਇਹ ਬਿਮਾਰੀਆਂ ਹੁੰਦੀਆਂ ਵਾ। ਇਸ ਡਾਕਟਰ ਦੇ ਕੋਲ ਆਉਣਾ ਵਾ ਤਾਂ ਜੋ ਤੁਹਾਡੀ ਬਿਮਾਰੀ ਦੂਰ ਹੋ ਜਾਵੇ, ਤੇ ਜੇ ਬਿਮਾਰੀਆਂ ਇਹ ਘਰੇ ਦੂਰ ਹੋ ਜਾਣ ਫਿਰ ਐਸ ਡਾਕਟਰ ਕੋ ਆਉਣ ਦੀ ਲੋੜ ਨਹੀਂ। ਇਹ ਨਹੀਂ ਕਹਿਣਾ ਕਿ ਗੁਰਦੁਆਰੇ ਜਾ ਤੇ ਮਨ ਸਾਫ਼ ਕਰਕੇ ਜਾ, ਗੁਰਦੁਆਰੇ ਜਾ ਤੇਰਾ ਮਨ ਸਾਫ਼ ਹੋ ਜਾਵੇ। ਸੋ ਸਤਿਗੁਰਾਂ ਦੇ ਦਰਬਾਰ ਅੰਦਰ ਬੈਠੇ ਹੋ।